ਨਾ ਲਈ, ਤਰਸਾ ਤਰਸਣ ਨਾ ਲੱਗ ਜਾਈ ਵੀ ਮੈਂ ਇਹੋ ਜਿਹਾ ਪਾਵਾਂ ਖਾਵਾਂ। ਜੇ ਤੈਨੂੰ ਰੁੱਖੀ ਮਿਲਦੀ ਆ ਨਾ, ਰੁੱਖੀ ਖਾ ਲਾ। ਲੂਣ ਮਿਰਚ ਮਿਲਦੀ, ਲੂਣ ਮਿਰਚ ਨਾ ਖਾ ਲਾ। ਅਚਾਰ ਮਿਲਦਾ, ਅਚਾਰ ਨਾ ਖਾ ਲਾ। ਕੁਝ ਵੀ ਨਹੀਂ ਮਿਲਦਾ ਤੇ ਪਾਣੀ ਨਾ ਖਾ ਲਾ, ਪਾਣੀ ਨਾਲ ਡੁਬੋ ਕੇ ਉਹਦੇ ਨਾਲ ਖਾ ਲਾ। ਰੁੱਖੀ ਸੁੱਖੀ ਖਾ ਲਾ, ਸੁਖੀ ਰਹੇਗਾ। ਤੇ ਜੇ ਚੋਪੜੀ ਦੇਖ ਕੇ ਕਿਸੇ ਦੀ ਚੋਪੜੀ ਵਾਸਤੇ ਪਾਪ ਕਰਨ ਲੱਗ ਗਿਆ ਨਾ, ਫਿਰ ਦੁੱਖ ਬੜੇ ਸਹਾਰਨੇ ਪੈਣਗੇ ਸੱਜਣਾ, ਬਹੁਤ ਦੁੱਖ ਸਹਾਰਨੇ ਪੈਣਗੇ। ਇੱਕ ਪਰਾਇਆ ਹੱਕ ਜਿਹੜਾ ਸਾਡਾ ਨਹੀਂ, ਪੁਰਾਣਾ ਪੁਰਾਣਾ ਹੱਕ ਜਿਹੜਾ ਕਿਸੇ ਦਾ ਹੱਕ ਆ, ਉਹਦੇ ਵੱਲ ਵੀ ਧਿਆਨ ਨਹੀਂ ਸਾਡਾ ਜਾਣਾ ਚਾਹੀਦਾ ਵੀ ਇਹਦੇ ਵਿੱਚੋਂ ਮੈਨੂੰ ਕੁਝ ਮਿਲ ਜਾਵੇ। ਦੇਖੀਏ, ਬਹੁਤ ਵੱਡੇ ਪਾਪ ਹੈ। ਇਸ ਵਾਸਤੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਦੇ ਨੇ। ਕੱਲ ਆਪਾਂ ਵਿਚਾਰ ਬਖਸ਼ ਕੀਤੀ ਸੀ, ਸਾਨੂੰ ਇਹੋ ਹੀ ਕੁਝ ਸਿਖਾਇਆ। ਪਹਿਲਾਂ ਇਹ ਗੱਲਾਂ ਸਿਖਾਈਆਂ, ਸਿਖਾ ਕੇ ਐਨ ਭਾਂਡਾ ਭਰਪੂਰ ਕਰਤਾ ਗਿਆਨ ਦੇ ਨਾਲ। ਅੱਜ ਪਾਤਸ਼ਾਹ ਸਾਡੇ ਤੇ ਕਿਰਪਾ ਕਰਦੇ ਆ, ਅੰਮ੍ਰਿਤ ਦੀ ਦਾਤ ਸਾਨੂੰ ਬਖਸ਼ ਕਰ ਦਿੰਦੇ। ਮਨੁੱਖ ਅਧੂਰਾ ਸੀ ਅਜੇ ਤੱਕ, ਭਾਵੇਂ ਕਿੰਨਾ ਕੋ ਗਿਆਨ ਸੀ ਤੇ ਕਿੰਨਾ ਸਰੀਰਕ ਬਲ ਸੀਗਾ, ਤੇ ਦੋ ਕੰਮਾਂ ਵੱਲੋਂ ਥੋੜਾ ਅਧੂਰਾ ਰਹਿ ਗਿਆ। ਇੱਕ ਉੱਚੇ ਸੁੱਚੇ ਆਚਾਰ ਤੋਂ ਅਧੂਰਾ ਰਹਿ ਗਿਆ, ਇੱਕ ਆਤਮ ਬਲ ਤੋਂ ਅਧੂਰਾ ਰਹਿ ਗਿਆ। ਉਹ ਅੱਜ ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਦੀ ਆਪਾਂ ਆਪਣ ਕਥਾ ਕਰ ਰਹੇ ਹਾਂ, ਅੱਜ ਉਹਨਾਂ ਨੇ ਉਹ ਜਿਹੜੀ ਰਹਿੰਦੀ ਕਮੀ ਸੀ ਉਹ ਪੂਰੀ ਕਰ ਦਿੱਤੀ। ਤੇ ਫਿਰ ਇੱਕ ਇਹੋ ਜਿਹੀ ਤਾਕਤ ਨਾਲ ਜੋੜ ਦਿੱਤਾ, ਇੱਕ ਇਹੋ ਜਿਹੀ ਤਾਕਤ ਦੇ ਨਾਲ ਜੋੜਤਾ ਜਿਸ ਤਾਕਤ ਨੇ ਇਹ ਖੰਡ ਬ੍ਰਹਮੰਡ ਬਣਾਏ, ਇਹ ਧਰਤੀ ਪੌਣ ਪਾਣੀ ਬੈਸੰਤਰ ਬਣਾਇਆ। ਆ ਸਾਰਾ ਹੀ ਜਿੰਨਾ ਪਸਾਰਾ ਅਸੀਂ ਦੇਖ ਰਹੇ ਹਾਂ, ਦੁਨੀਆ ਦਾ ਪਸਾਰਾ ਜਿੰਨਾ ਅਸੀਂ ਦੇਖ ਰਹੇ ਹਾਂ, ਫਿਰ ਉਸ ਸ਼ਕਤੀ ਦੇ ਨਾਲ ਸਾਨੂੰ ਸਾਨੂੰ ਜੋੜਨਾ ਸੀਗਾ, ਉਸ ਸ਼ਕਤੀ ਦੇ ਨਾਲ ਸਾਨੂੰ ਜੋੜਨਾ ਸੀ ਉਹਨੂੰ, ਵੀ ਕਿਤੇ ਕਮੀ ਨਾ ਆ ਜੇ, ਉਹਨੂੰ ਕਿਸੇ ਪਾਸਿਓਂ ਸੁਰਾਖ ਨਾ ਰਹਿ ਜੇ, ਇਹ ਸ਼ਕਤੀ ਜਿਹੜੀ ਬਾਹਰ ਨਾ ਨਿਕਲ ਜਾਵੇ, ਇਹ ਗੁਣ ਰੱਬੀ ਜਿਹੜਾ ਬਾਹਰ ਨਾ ਨਿਕਲ ਜਾਵੇ, ਇਹ ਗਿਆਨ ਦੀ ਚਾਦਰ ਇਹਨੂੰ ਢੱਕ ਕੇ ਰੱਖੇ ਬਿਲਕੁਲ, ਬਾਹਰੋਂ ਕੋਈ ਇਹਦੇ ਔਗਣ ਕੋ ਵੜ ਨਾ ਸਕੇ, ਅੰਦਰਲੇ ਜਿਹੜੇ ਰੱਬੀ ਗੁਣ ਉਹ ਨਿਕਲ ਨਾ ਸਕਣ। ਗਿਆਨ ਦੀ ਚਾਦਰ ਪਾਤਸ਼ਾਹ ਨੇ ਉਹ ਜੀ ਦੇ ਦਿੱਤੀ। ਹੁਣ ਇਹ ਪਿਆਰਿਓ ਖੇਡ ਕੌਣ ਕਰ ਸਕਦਾ ਸੀ? ਭਾਵੇਂ ਦਸ ਗੁਰੂਆਂ ਨੇ ਬਹੁਤ ਯਤਨ ਕੀਤਾ, ਪਰ ਉਹਨਾਂ ਨੇ ਗਿਆਨ ਵੰਡਿਆ, ਗਿਆਨ ਹੋ ਗਿਆ, ਬਹੁਤ ਆ ਗਿਆ। ਆ ਦੋ ਗੱਲਾਂ ਆਪਾਂ ਜਿਹੜੇ ਵਿਚਾਰ ਕਰ ਰਹੇ, ਦੋ ਗੱਲਾਂ ਨਹੀਂ ਆਈਆਂ ਇਹਦੇ ਕੋਲ, ਫੜ ਨਹੀਂ ਸੀ ਸਕਿਆ ਹੱਥ ਵਿੱਚ, ਆਈਆਂ ਤੇ ਸੀ ਲੇਕਿਨ ਘੁੱਟ ਕੇ ਫੜ ਨਹੀਂ ਸਕਿਆ ਉਹਨੂੰ। ਉਹ ਕੜੀਆਂ ਉੱਚਾ ਸੁੱਚਾ ਆਚਾਰ, ਇਹ ਪੜ੍ਹਾਈ ਤੇ ਪੜ੍ਹਾਈ ਸੀ ਗੁਰੂ ਨਾਨਕ ਸਾਹਿਬ ਨੇ ਉੱਚੇ ਸੁੱਚੇ ਆਚਾਰ ਦੀ, ਪਰ ਉਹਨੇ ਉਹਦੇ ਲੜ ਲਾਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਸ ਸ਼ਕਤੀ ਦੇ ਨਾਲ ਜੋੜ ਦਿੱਤਾ ਜਿਹੜੀ ਸ਼ਕਤੀ ਨੂੰ ਆਸੇ ਪਾਸੇ ਤੋਂ ਬਿਲਕੁਲ ਚਾਦਰ ਉੱਤੇ ਗਿਆਨ ਦੀ ਢੱਕ ਕੇ ਰੱਖੇ ਵੀ ਇਹਦੇ ਅੰਦਰੋਂ ਨਾ ਕੁਝ ਵੜੇ ਤੇ ਨਾ ਕੁਝ ਬਾਹਰ ਨਿਕਲੇ। ਇਹਦੇ ਅੰਦਰੋਂ ਔਗਣ ਕੋਈ ਵਰੇ ਵੜੇ ਨਾ ਤੇ ਗੁਣ ਕੋਈ ਬਾਹਰ ਨਿਕਲੇ ਨਾ। ਉਹ ਸੀ ਪਿਆਰਿਓ ਅੰਮ੍ਰਿਤ ਛਕਾਇਆ ਤੇ ਚਲੋ ਸਮਾਂ ਬੀਤਿਆ, ਕੁਝ ਕੁ ਪਾਤਸ਼ਾਹ ਨੂੰ ਮਜਬੂਰੀ ਕਾਰਨ, ਆਪਦੀ ਮਜਬੂਰੀ ਕਾਰਨ ਨਹੀਂ, ਸਾਡੀ ਮਜਬੂਰੀ ਕਾਰਨ, ਸਾਡੀ ਮਜਬੂਰੀ ਦਾ ਗੁਰੂ ਨੂੰ ਕੀ ਪਤਾ ਸੀ ਵੀ ਇਹਨਾਂ ਨੂੰ ਆਹ ਮਜਬੂਰੀ ਆ। ਵੀ ਜੇ ਸਾਡੀ ਮਜਬੂਰੀ ਦਾ ਗੁਰੂ ਨੂੰ ਪਤਾ ਹੀ ਨਾ ਹੋਵੇ ਤੇ ਫਿਰ ਗੁਰੂ ਕਾਹਦਾ?
ਗੁਰੂ ਨੂੰ ਸਾਡੀ ਮਜਬੂਰੀ ਦਾ ਪਤਾ ਸੀ ਵੀ ਇਹ ਕਿਤੇ ਟਕੇ ਟਕੇ ਮਗਰ ਵਿਕ ਵਿਕਣ ਨਾ ਲੱਗ ਜਾਣ, ਇਹ ਕਿਤੇ ਟਕੇ ਟਕੇ ਦੀ ਖਾਤਰ ਭਟਕੇ ਨਾ ਫਿਰਨ। ਆਤਮ ਬਲ ਹੋਵੇ ਇਹਨਾਂ ਵਿੱਚ, ਅੰਮ੍ਰਿਤ ਛਕਾਇਆ। ਸਾਡੀ ਅਣਖ ਆਬਰੂ ਨੂੰ ਬਰਕਰਾਰ ਰੱਖਣ ਵਾਸਤੇ ਆਤਮ ਬਲ ਭਰਿਆ ਸਾਡੇ ਵਿੱਚ ਅੰਮ੍ਰਿਤ ਛਕਾ ਕੇ। ਉਸੇ ਹੀ ਸਾਡੀ ਆਪ ਪੱਤ ਆਬਰੂ ਨੂੰ ਰੱਖਣ ਵਾਸਤੇ ਪਾਤਸ਼ਾਹ ਨੇ ਚੌਦਾਂ ਲੜਾਈਆਂ ਲੜੀਆਂ, ਆਪਣੇ ਵਾਸਤੇ ਨਹੀਂ। ਸੰਸਾਰ ਤਿੰਨ ਚੀਜ਼ਾਂ ਤੇ ਲੜਾਈ ਹੁੰਦੀ ਪਿਆਰਿਓ। ਉਹ ਤਿੰਨ ਚੀਜ਼ਾਂ ਹੁੰਦੀਆਂ ਨੇ ਜਰ, ਜੋਰੂ ਤੇ ਜ਼ਮੀਨ। ਜਰ ਕਹਿੰਦੇ ਧਨ ਦੌਲਤ ਵਾਸਤੇ, ਜਾਂ ਲੜਾਈ ਹੁੰਦੀ ਹੈ ਧਨ ਦੌਲਤ ਦੀ, ਵੀ ਉਹਦਾ ਹੱਕ ਜਿਹੜਾ ਮੈਨੂੰ ਮਿਲ ਜੇ, ਕਿਸੇ ਤਰੀਕੇ ਨਾਲ ਮਿਲ ਜਵੇ, ਲੜਾਈ ਕਰਕੇ ਲੈਣਾ ਪਊਗਾ ਨਾ, ਉਹਦਾ ਉਹਨੇ ਦੇਣਾ ਨਹੀਂ, ਤੇ ਜਦੋਂ ਖੋਊਗਾ ਤਾਂ ਲੜਾਈ ਹੋਊਗੀ। ਜੋਰੂ ਜੋਰੂ ਕਹਿੰਦੇ ਜਨਾਨੀ ਨੂੰ, ਜਾਂ ਜਨਾਨੀ ਤੋਂ ਲੜਾਈ ਹੋ ਜਾਂਦੀ। ਸੰਸਾਰ ਦੇ ਸਾਡੇ ਜਿੰਨੇ ਵੀ ਜੰਗ ਹੋਏ ਉਹ ਜਰ ਜੋਰੂ ਤੋਂ ਹੀ ਹੋਏ ਜਾਂ ਜ਼ਮੀਨ ਤੋਂ ਹੋਏ। ਹੁਣ ਤ੍ਰੇਤਾ ਦਾ ਜਿਹੜਾ ਜੰਗ ਹੋਇਆ ਉਹ ਕਦ ਤੋਂ ਹੋਇਆ ਸੀਗਾ? ਸੀਤਾ ਤੋਂ। ਸੀਤਾ ਕੌਣ ਸੀ? ਜਨਾਨੀ। ਰਾਵਣ ਚੁੱਕ ਕੇ ਲੈ ਗਿਆ, ਰਾਮ ਭਗਵਾਨ ਨੂੰ ਮਾਰਦੇ ਮਾਰਦਾ ਪਿਆ ਉਹਨੂੰ, ਲੜਾਈ ਲੜ ਕੇ ਮਾਰਿਆ ਨਾ, ਉੱਥੇ ਤਾਂ ਨਹੀਂ ਮਾਰਿਆ। ਦੁਆਪਰ ਦੀ ਲੜਾਈ ਹੋਈ, ਜੰਗ ਹੋਇਆ, ਕਾਹਦੇ ਪਾਸੇ ਹੋਇਆ? ਦ੍ਰੋਪਦੀ ਦੀ ਬੇਇੱਜ਼ਤੀ ਕੀਤੀ ਦੁਰਯੋਧਨ ਨੇ, ਉਹਨਾਂ ਦਾ ਹਿੱਸਾ ਉਹਦਾ ਜਿਹੜਾ ਜਰ ਸੀਗਾ ਉਹ ਦੇਣਾ ਨਹੀਂ ਸੀ ਚਾਹੁੰਦਾ, ਭਾਵ ਜਿੰਨੇ ਕੁ ਉਹਨਾਂ ਨੂੰ ਜਗ੍ਹਾ ਮਿਲਣੀ ਚਾਹੀਦੀ ਉਹ ਦਿੰਦਾ ਨਹੀਂ ਸੀਗਾ। ਵਿੱਚ ਭਗਵਾਨ ਰਾਮਚੰਦਰ ਜੀ ਸਾਖੀ ਵੀ ਬਣੇ, ਸਮਝਾਇਆ ਵੀ, ਪਰ ਨਹੀਂ ਸਮਝਿਆ। ਆਖਰ ਲੜਾਈ ਹੋਈ। ਇਹਨਾਂ ਤਿੰਨਾਂ ਚੀਜ਼ਾਂ ਵਿੱਚੋਂ ਇੱਕ ਚੀਜ਼ ਦੀ ਵੀ ਨੂੰ ਰੱਖ, ਮੁੱਖ ਰੱਖ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਸੇ ਨਾਲ ਲੜਾਈ ਨਹੀਂ ਕੀਤੀ। ਜਿੰਨੀਆਂ ਲੜਾਈਆਂ ਵਿੱਚ ਜਿੰਨਾ ਜਗ੍ਹਾ ਜਿੱਤ ਲਈ ਉੱਥੇ ਕਬਜ਼ਾ ਕਰ ਸਕਦੇ ਸੀ, ਸੰਭਾਲ ਸਕਦੇ, ਰਾਜ ਸੰਭਾਲ ਸਕਦੇ। ਉਹ ਜਿੱਤਿਆ ਹੋਇਆ ਇਲਾਕਾ ਵੀ ਨਹੀਂ ਸੰਭਾਲਿਆ, ਰਹਿਣ ਉਹਨਾਂ ਦੇ ਕੋਲ ਹੀ ਦਿੱਤਾ ਜਿਹਦਾ ਸੀਗਾ। ਤੇ ਕਿਉਂ ਉਹ ਲੋਕ ਪਬਲਿਕ ਨਾਲ, ਦੁਨੀਆ ਦੇ ਨਾਲ ਧੱਕਾ ਕਰਦੇ ਸੀ। ਉਹ ਧੱਕਾ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਧੱਕਾ ਨਹੀਂ, ਕਿਸੇ ਧਰਮ ਨੂੰ ਮੰਨੇ ਕੋਈ, ਕਿਸੇ ਢੰਗ ਦੇ ਨਾਲ ਕੋਈ ਮੰਨੇ ਖੁਦਾ ਨੂੰ, ਉਹਦੀ ਮਰਜ਼ੀ ਦੀ ਗੱਲ, ਉਹ ਆਜ਼ਾਦ ਆ। ਕਿਸੇ ਨੂੰ ਰੱਬ ਖੁਦਾ ਦੇ ਮੰਨਣ ਦਾ ਕੋਈ ਤਾਂ ਕੋਈ ਪਾਬੰਦੀ ਨਹੀਂ ਹੋਣੀ ਚਾਹੀਦੀ, ਕਿਸੇ ਨਾਲ ਕੋਈ ਕਿਸੇ ਕਿਸਮ ਦਾ ਧੱਕਾ ਨਾ।